ਇੱਕ ਕਥਾ ਮੁਤਾਬਕ ਇੱਕ ਬ੍ਰਾਹਮਣ ਦੀ ਧੀ ਕੁਆਰੀ ਹੀ ਗਰਭਵਤੀ ਹੋ ਗਈ ਤਾਂ ਉਹਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਲੋਕਾਂ ਦੇ ਵਿੱਚ ਆਪਣੀ ਇੱਜ਼ਤ ਬਚਾਉਣ ਖਾਤਰ ਉਹ ਬ੍ਰਾਹਮਣ ਅਤੇ ਉਸਦੀ ਧੀ ਉਸ ਬੱਚੇ ਨੂੰ ਇੱਕ ਤਲਾਅ ਦੇ ਕੰਢੇ ਉੱਤੇ ਲੈ ਗਏ। ਉਹ ਉਸ ਬੱਚੇ ਨੂੰ ਉੱਥੇ ਹੀ ਸੁੱਟ ਆਏ। ਜਦੋਂ ਉਹਨਾਂ ਨੇ ਉਹ ਬੱਚਾ ਉੱਥੇ ਸੁੱਟ ਦਿੱਤਾ ਤਾਂ ਉੱਥੇ ਇੱਕ ਜੁਲਾਹਾ ਜੋੜਾ ਨੀਰੂ ਅਤੇ ਨੀਮਾ ਨਾਂ ਦਾ ਆਇਆ। ਉਹਨਾਂ ਕੋਲ ਸੰਤਾਨ ਨਹੀਂ ਸੀ ਤਾਂ ਉਹ ਕਹਿਣ ਲੱਗੇ,
ਵੇਖੋ ਜੀ, ਕਿੰਨਾ ਸੋਹਣਾ ਬੱਚਾ ਪਿਆ ਏ, ਲੱਗਦਾ ਕੋਈ ਰਾਤ ਨੂੰ ਇੱਥੇ ਸੁੱਟ ਕੇ ਆਏ ਤੇ ਆਪਣੇ ਕੋਲ ਔਲਾਦ ਕੋਈ ਨਹੀਂ। ਕਿਉਂ ਨਾ ਆਪਾਂ ਇਹ ਬੱਚਾ ਆਪਣੇ ਘਰ ਲੈ ਜਾਈਏ। ਲੱਗਦਾ ਪੁੱਤਰ ਏ, ਪੁੱਤਰ ਹੀ ਤਾਂ ਆਪਾਂ ਚਾਹੁੰਦੇ ਸਾਂ, ਅੱਜ ਰੱਬ ਨੇ ਦੇ ਦਿੱਤਾ ਏ। ਹਾਂ ਭਗਵਾਨ ਨੇ, ਅੱਜ ਤੇ ਆਪਾਂ ਕੁਝ ਹੋਰ ਵੀ ਮੰਗ ਲੈਂਦੇ, ਉਹ ਵੀ ਆਪਾਂ ਨੂੰ ਮਿਲ ਜਾਣਾ ਸੀ। ਚੱਲ ਦੇਰ ਨਾ ਕਰ, ਕੋਈ ਵੇਖ ਨਾ ਲਵੇ, ਆਪਾਂ ਇਸ ਪੁੱਤ ਨੂੰ ਆਪਣੇ ਘਰ ਲੈ ਜਾਈਏ। ਆਪਣਾ ਵਿਹੜਾ ਖੁਸ਼ੀਆਂ ਨਾਲ ਖਿੜ ਜਾਏਗਾ ਜਿਹੜਾ ਸੁੰਨਾ ਪਿਆ ਏ।
ਤਾਂ ਨੀਮਾ ਨੇ ਜਲਦੀ ਨਾਲ ਉਹ ਬੱਚੇ ਕੋਲ ਜਾ ਕੇ ਉਸ ਬੱਚੇ ਨੂੰ ਚੁੱਕਣ ਦੀ ਕੀਤੀ, ਕਿਉਂਕਿ ਉਸ ਕੋਲ ਪੁੱਤ ਦੀ ਘਾਟ ਸੀ। ਉਹ ਬੜੇ ਠਰਮੇ ਨਾਲ ਉਹ ਜੋੜਾ ਉਹ ਬੱਚੇ ਨੂੰ ਆਪਣੇ ਘਰ ਲੈ ਗਏ ਅਤੇ ਉਸ ਬੱਚੇ ਦਾ ਉਹਨਾਂ ਨੇ ਨਾਂ ਰੱਖਿਆ ਕਬੀਰ। ਉਹ ਸਾਰਾ ਦਿਨ ਉਸ ਨੂੰ ਉਸਦੇ ਨਾਂ ਨਾਲ ਬੁਲਾਉਂਦੇ ਅਤੇ ਲਾਡ ਕਰਦੇ ਰਹਿੰਦੇ।
ਕਬੀਰ, ਮੇਰਾ ਲਾਡਲਾ ਕਬੀਰ, ਮਾਂ ਦਾ ਪੁੱਤ ਕਬੀਰ, ਕਬੀਰ ਮੇਰਾ ਕਬੀਰ। ਭਗਵਾਨੇ, ਇਹ ਇਕੱਲਾ ਤੇਰਾ ਨਹੀਂ ਕਬੀਰ, ਇਹ ਮੇਰਾ ਵੀ ਕਬੀਰ, ਆਪਣਾ ਕਬੀਰ, ਸਾਡਾ ਕਬੀਰ, ਸਾਡਾ ਪੁੱਤ ਕਬੀਰ, ਆਪਣਾ ਕਬੀਰ, ਸਾਡਾ ਕਬੀਰ, ਸੋਹਣਾ ਕਬੀਰ, ਸਾਡਾ ਕਬੀਰ, ਸੋਹਣਾ ਕਬੀਰ, ਆਪਣਾ ਕਬੀਰ, ਸਾਡਾ ਕਬੀਰ।
ਇੰਨੇ ਲਾਡ ਪਿਆਰਾਂ ਵਿੱਚ ਪਲਿਆ ਕਬੀਰ ਕਦੋਂ ਜਵਾਨ ਹੋ ਗਿਆ, ਕਿਸੇ ਨੂੰ ਕੁਝ ਨਹੀਂ ਪਤਾ ਲੱਗਾ। ਕਾਸ਼ੀ ਵਿੱਚ ਵਸਣ ਕਰਕੇ ਉਸ ਨੂੰ ਪ੍ਰਭੂ ਭਗਤੀ ਦੀ ਲਗਨ ਲੱਗ ਗਈ ਤਾਂ ਉਹ ਕਿਸੇ ਨੂੰ ਆਪਣਾ ਗੁਰੂ ਬਣਾਉਣਾ ਚਾਹੁੰਦਾ ਸੀ, ਪਰ ਨੀਵੀਂ ਜਾਤ ਦਾ ਹੋਣ ਕਰਕੇ ਉਸ ਨੂੰ ਕਿਸੇ ਨੇ ਆਪਣਾ ਚੇਲਾ ਨਹੀਂ ਬਣਾਇਆ। ਤਾਂ ਉਹ ਇੱਕ ਦਿਨ ਗੰਗਾ ਨਦੀ ਦੇ ਕਿਨਾਰੇ ਲੇਟ ਗਿਆ ਤਾਂ ਕਿ ਗੁਰੂ ਰਾਮਾਨੰਦ ਜੀ ਆਉਣਗੇ ਤਾਂ ਉਹਨਾਂ ਨਾਲ ਮੁਲਾਕਾਤ ਹੋਵੇਗੀ। ਇੰਨੇ ਨੂੰ ਗੁਰੂ ਰਾਮਾਨੰਦ ਜੀ ਜਦੋਂ ਸਵੇਰੇ ਸਵੇਰੇ ਇਸ਼ਨਾਨ ਕਰਨ ਲਈ ਗੰਗਾ ਨਦੀ ਦੇ ਕਿਨਾਰੇ ਆਏ ਤਾਂ ਉਹਨਾਂ ਦਾ ਇੱਕ ਪੈਰ ਦਾ ਠੁੱਡਾ ਕਬੀਰ ਨੂੰ ਵੱਜਿਆ ਤਾਂ ਰਾਮਾਨੰਦ ਜੀ ਕਹਿਣ ਲੱਗੇ ਕਿ
ਹੇ ਭੋਲੇ ਇਨਸਾਨ, ਅੰਮ੍ਰਿਤ ਵੇਲੇ ਤੂੰ ਸੁੱਤਾ ਪਿਆ ਏਂ, ਉੱਠ ਕੇ ਰਾਮ ਦਾ ਨਾਮ ਜਪ। ਇਹ ਅੰਮ੍ਰਿਤ ਵੇਲਾ ਈ, ਅੰਮ੍ਰਿਤ ਵੇਲੇ ਦੀ ਸੰਭਾਲ ਕਰ।
ਇੰਨਾ ਹੀ ਉਪਦੇਸ਼ ਦੇ ਕੇ ਗੁਰੂ ਰਾਮਾਨੰਦ ਜੀ ਚਲੇ ਗਏ। ਤਾਂ ਕਬੀਰ ਜੀ ਨੂੰ ਇੱਥੋਂ ਹੀ ਪ੍ਰਭੂ ਭਗਤੀ ਦੀ ਲਗਨ ਲੱਗ ਗਈ। ਇੱਥੋਂ ਹੀ ਉਹਨਾਂ ਨੇ ਸ਼ਬਦ ਉਚਾਰਨ ਸ਼ੁਰੂ ਕਰ ਦਿੱਤਾ।
ਪ੍ਰਭਾਤੀ ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਪਰਮ ਨਾ ਭੁੱਲੋ ਪਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰੇ ਹੋ ਸਰਬ ਠਾਏ ਰਹਾ। ਮਾਟੀ ਏਕ ਅਨੇਤ ਬਾਤ ਕਰੇ, ਸਾਜੀ ਸਾਜਣ ਹਾਰੇ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਬਾਰੇ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਹੁਕਮ ਪਛਾਣੇ ਸੋ ਏਕੋ ਜਾਣੇ, ਬੰਦਾ ਕਹੀਏ ਸੋਈ। ਅਲੋ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮਿੱਠਾ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਣ ਡਿਠਾ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕੁਛ ਹੋਈ। ਹੁਕਮ ਪਛਾਣੇ ਸੋ ਏਕੋ ਜਾਣੇ, ਬੰਦਾ ਕਹੀਏ ਸੋਈ। ਅਲੋ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮਿੱਠਾ। ਕਹਿ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਣ ਡਿਠਾ।